ਬਟਾਲਾ ਪੁਲਿਸ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਪ੍ਰੈਸ ਵਾਰਤਾ ਕਰਦੇ ਹੋਏ ਦੱਸਿਆ ਕਿ ਬਟਾਲਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਪਾਕਿਸਤਾਨੀ ਖੁਫੀਆ ਏਜੰਸੀ ਆਈਐਸਆਈ ਦੇ ਮਾਡਿਊਲ ਨੂੰ ਬੇਨਕਾਬ ਕਰਦੇ ਹੋਏ ਬਟਾਲਾ ਨਜ਼ਦੀਕੀ ਪਿੰਡ ਬਲਪੁਰੀਆਂ ਤੋਂ ਚਾਰ ਗਰਨੇਡ ਸਮੇਤ ਦੋ ਕਿਲੋ RDX ਰਿਕਵਰ ਕਰਦੇ ਹੋਏ ਪੂਰੀਆਂ ਕਲਾਂ ਦੇ ਰਵਿੰਦਰਪਾਲ ਸਿੰਘ ਰਵੀ ਨੂੰ ਕਾਬੂ ਕਰਦੇ ਹੋਏ ਜਾਣਕਾਰੀ ਹਾਸਲ ਕੀਤੀ ਕਿ ਰਵਿੰਦਰਪਾਲ ਸਿੰਘ ਰਵੀ ਅਤੇ ਉਸ ਦਾ ਇੱਕ ਸਾਥੀ ਜੋ ਅਜੇ ਫਰਾਰ ਹੈ, ਉਸ ਦਾ ਤਾਲੁਕ ਅੱਤਵਾਦੀ ਹਰਜਿੰਦਰ ਸਿੰਘ ਰਿੰਦਾ, ਜੋ ਕਿ ਪਾਕਿਸਤਾਨ ਵਿੱਚ ਹੈ, ਯੂਕੇ ਵਿੱਚ ਬੈਠੇ ਨਿਸ਼ਾਨ ਜੋੜੀਆਂ ਡੇਰਾ ਬਾਬਾ ਨਾਨਕ ਨਾਲ ਹਨ ਅਤੇ ਇਹਨਾਂ ਵੱਲੋਂ ਭੇਜੀ ਗਈ ਇਹ ਸਮੱਗਰੀ ਰਵਿੰਦਰਪਾਲ ਸਿੰਘ ਰਵੀ ਅਤੇ ਉਸ ਦੇ ਸਾਥੀ ਨੇ ਹਾਸਲ ਕੀਤੀ। ਕੇਸ ਦਰਜ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ ਅਤੇ ਰਵਿੰਦਰਪਾਲ ਸਿੰਘ ਰਵੀ ਦੇ ਫਰਾਰ ਸਾਥੀ ਨੂੰ ਵੀ ਜਲਦ ਕਾਬੂ ਕਰ ਲਿਆ ਜਾਏਗਾ।
ਮਾਨਯੋਗ D G P Punjab, D I G border range ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਕਾਮਯਾਬੀ ਮਿਲੀ ਹੈ ਅ, ਜਦੋਂ ਪਾਕਿਸਤਾਨੀ ਆਈਐਸਆਈ ਦਾ ਇੱਕ ਵੱਡਾ ਦਹਿਸ਼ਤਗਰਦਾਨਾ ਮਨਸੂਬਾ ਬਟਾਲਾ ਪੁਲਿਸ ਨੇ ਨਾਕਾਮ ਕਰਤਾ। ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਸਾਨੂੰ ਐਕਸਪਲੋਸਿਵਸ ਮਿਲੇ ਹੈ। ਇਹ ਬੇਸਿਕਲੀ ਦੋ ਦਿਨ ਅ, ਪਹਿਲਾਂ ਸਾਨੂੰ ਅ, ਪੁਲਿਸ ਸਟੇਸ਼ਨ ਸਦਰ ਦੇ ਅਧੀਨ ਪੈਂਦਾ ਪਿੰਡ ਬਲਪੁਰਾ, ਉੱਥੇ ਕੁਝ ਐਕਸਪਲੋਸਿਵ ਮਟੀਰੀਅਲ ਸਾਨੂੰ ਅ, ਬਰਾਮਦ ਹੋਇਆ ਸੀਗਾ। ਤਾਂ ਉਹਦੇ ਵਿੱਚ ਚਾਰ ਐਚਆਰਜੀ ਗ੍ਰੇਨੇਡਸ ਬੇਸਿਕਲੀ ਬਰਾਮਦ ਹੋਏ ਸੀਗੇ। ਇਹਨਾਂ ਨੂੰ ਅਸੀਂ ਆਰਜੀਜ਼ ਗ੍ਰੇਨੇਡਸ ਵੀ ਕਹਿੰਦੇ ਹੈ। ਤਾਂ ਇਹ ਇੱਕ ਆਸਟਰੀਅਨ ਕੰਪਨੀ ਹੈ ਜਿਹੜਾ ਇਹਨਾਂ ਨੂੰ ਮੈਨੂਫੈਕਚਰ ਕਰਦੀ ਹੈ ਓਰੀਜਨਲੀ, ਬਟ ਇਹਨਾਂ ਦੀ ਬੇਸ ਪਾਕਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਹੈ। ਇਸ ਤੋਂ ਇਲਾਵਾ, apart from four grenades, we have also recovered one I E D. ਇਹ ਇੱਕ ਬਲੈਕ ਮੈਟਲਿਕ ਬਾਕਸ ਦੇ ਵਿੱਚ ਅ, ਸੀਗੀ। ਤਾਂ ਜਦੋਂ ਬੰਬ ਡਿਸਪੋਜ਼ਲ ਸਕੁਆਡ ਨੇ ਇਹਦਾ ਮੁਆਇਨਾ ਕਰ ਲਿਆ ਤਾਂ R D X was found from this, so it was basically R D X based I E D. ਇਸ ਤੋਂ ਇਲਾਵਾ some communication devices were found. ਇੱਕ ਬਾਓਫੈਂਗ ਟਰਾਂਸ ਰਿਸੀਵਰ, ਜਿਹੜਾ ਇੱਕ ਚਾਈਨੀਜ਼ ਕੰਪਨੀ ਹੈ, ਉਹਨਾਂ ਦਾ ਇੱਕ ਸਾਨੂੰ ਮਿਲਿਆ ਸੀਗਾ walkie talkie from the spot, and ਕੁਝ ਡੀ ਸ਼ੇਪਡ ਹੈੱਡਫੋਨਸ ਜਿਹੜਾ ਅ, ਉਹ- ਉਦੋਂ ਇਸਤੇਮਾਲ ਹੁੰਦਾ ਹੈ। ਸੋ ਆਫਟਰ ਦਾ ਰਿਕਵਰੀ ਇੱਕ F I R number one twenty nine dated twenty-one eight twenty twenty-five was registered under uh, relevant sections of Explosives Act at Police Station Sadar. ਤਾਂ ਜਦੋਂ ਫਿਰ ਅੱਗੇ ਤਫਤੀਸ਼ ਤੁਰੀ ਤਾਂ ਇਹਦੇ ਵਿੱਚ ਅਸੀਂ ਦੇਖ ਲਿਆ ਕਿ ਇੱਕ ਪ੍ਰੋਪਰ ਦਹਿਸ਼ਤਗਰਦਾਨਾ ਇੱਕ ਸ਼ਡਯੰਤਰ ਹੈ। ਤਾਂ ਇਹਦੇ ਵਿੱਚ ਜਿਹੜਾ ਯੂਏਪੀਏ ਐਕਟ ਹੈ, ਉਹਦੇ ਸੈਕਸ਼ਨਸ ਇਹਦੇ ਵਿੱਚ ਅਸੀਂ ਇਨਵੋਕ ਕਰਤੇ।